2000 ਦੇ ਨੋਟਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ RBI ਦੇ ਵੱਲੋਂ 2 ਸਾਲ ਪਹਿਲਾਂ ਹੀ ਇਹਨਾਂ ਨੋਟਾਂ ਨੂੰ ਬੰਦ ਕਰ ਦਿੱਤਾ ਗਿਆ ਸੀ, ਪਰ ਹਜੇ ਤੱਕ ਵੀ ਇਹ ਨੋਟ ਚੱਲਣ ਦੇ ਵਿੱਚ ਹਨ। ਦੱਸ ਦਈਏ ਕਿ ਤਕਰੀਬਨ 6017 ਕਰੋੜ ਰੁਪਏ ਦੇ ਨੋਟ ਨੇ ਜੋ ਕਿ ਹਜੇ ਵੀ ਚੱਲਣ ਦੇ ਵਿੱਚ ਨੇ, ਯਾਨੀ ਕਿ 2000 ਦੇ ਨੋਟ ਹਜੇ ਵੀ ਪੂਰੇ ਤਰੀਕੇ ਦੇ ਨਾਲ ਬੈਂਕਾਂ ਦੇ ਕੋਲ ਵਾਪਸ ਨਹੀਂ ਆਏ ਹਨ। ਔਰ ਇਸ ਨੂੰ ਲੈ ਕੇ RBI ਦੇ ਵੱਲੋਂ ਗਾਈਡਲਾਈਨ ਵੀ ਜਾਰੀ ਕੀਤੀ ਗਈ ਹੈ, ਯਾਨੀ ਕਿ ਜੇਕਰ ਤੁਹਾਡੇ ਕੋਲ ਵੀ 2000 ਰੁਪਏ ਦਾ ਨੋਟ ਹੈ ਤਾਂ ਤੁਸੀਂ ਇਸ ਨੂੰ ਬਦਲਾ ਸਕਦੇ ਹੋ। ਦੱਸ ਦਈਏ ਕਿ ਭਾਰਤੀ ਰਿਜ਼ਰਵ ਬੈਂਕ ਦੇ ਵੱਲੋਂ 2000 ਰੁਪਏ ਦੇ ਨੋਟਾਂ ਨੂੰ ਹਟਾਏ ਜਾਣ ਤੇ 2 ਸਾਲਾਂ ਬਾਅਦ ਹਜੇ ਵੀ ਤਕਰੀਬਨ 6017 ਕਰੋੜ ਰੁਪਏ ਦੇ ਨੋਟ ਨੇ ਜੋ ਕਿ ਲੋਕਾਂ ਦੇ ਕੋਲ ਮੌਜੂਦ ਨੇ। ਔਰ ਇਸ ਕਰਕੇ RBI ਦੇ ਵੱਲੋਂ ਤਾਜ਼ਾ ਗਾਈਡਲਾਈਨ ਜਾਰੀ ਕੀਤੀ ਗਈ ਹੈ, ਜਿਸ ਦੇ ਮੁਤਾਬਕ ਤੁਸੀਂ ਆਪਣੇ ਨੋਟ ਬਦਲਾ ਸਕਦੇ ਹੋ। ਯਾਨੀ ਕਿ RBI ਦੇ ਵੱਲੋਂ ਇਹ ਵੀ ਸਾਫ਼ ਕੀਤਾ ਗਿਆ ਹੈ ਕਿ 2000 ਰੁਪਏ ਦੇ ਨੋਟ ਹਜੇ ਵੀ ਲੀਗਲ ਟੈਂਡਰ ਨੇ, ਯਾਨੀ ਕਿ ਜਿਹਦੇ ਕੋਲ ਇਹ ਨੋਟ ਹੈਗੇ ਨੇ ਤਾਂ ਉਹ ਹਜੇ ਵੀ ਵੈਧ ਮੁਦਰਾ ਮੰਨੇ ਜਾਂਦੇ ਨੇ, ਜਾਇਜ਼ ਮੁਦਰਾ ਮੰਨੇ ਜਾਂਦੇ ਨੇ। ਔਰ ਜੇਕਰ ਤੁਹਾਡੇ ਕੋਲ ਨੋਟ ਨੇ ਤਾਂ ਹਜੇ ਵੀ ਇਹ ਪੂਰੇ ਤਰੀਕੇ ਦੇ ਨਾਲ ਇਹਨਾਂ ਨੂੰ ਮਾਨਤਾ ਪ੍ਰਾਪਤ ਹੈ ਔਰ ਇਸ ਨੂੰ ਕਿਸੇ ਤਰੀਕੇ ਦੇ ਨਾਲ ਤੁਹਾਨੂੰ ਬੈਂਕਿੰਗ ਸਿਸਟਮ ਦੇ ਵਿੱਚ ਵਾਪਸ ਲੈ ਕੇ ਜਾਣਾ ਪਵੇਗਾ, ਯਾਨੀ ਕਿ ਤੁਸੀਂ ਇਹ ਨੋਟ ਬਦਲਾ ਸਕਦੇ ਹੋ। ਦੱਸ ਦਈਏ ਕਿ 19 ਮਈ 2023 ਨੂੰ RBI ਦੇ 2000 ਦੇ ਜੋ ਨੋਟ ਨੇ ਉਹਨਾਂ ਨੂੰ ਬੰਦ ਕਰਨ ਦਾ ਐਲਾਨ ਕੀਤਾ ਸੀ ਔਰ ਉਸ ਸਮੇਂ ਇਸ ਜਿਹੇ ਨੋਟਾਂ ਦੀ ਕੁੱਲ ਵੈਲਿਊ 3.50 ਲੱਖ ਕਰੋੜ ਰੁਪਏ ਸੀ। ਔਰ ਉਸ ਤੋਂ ਬਾਅਦ ਜਦੋਂ ਇਹ ਐਲਾਨ ਹੁੰਦਾ ਹੈ RBI ਦੇ ਵੱਲੋਂ ਕਿ ਇਹ ਨੋਟ ਬੰਦ ਕਰ ਦਿੱਤੇ ਗਏ ਨੇ, ਤਾਂ ਉਸ ਤੋਂ ਬਾਅਦ 98.31% ਨੋਟ ਵਾਪਸ ਜਾ ਚੁੱਕੇ ਨੇ, ਜਦੋਂ ਕਿ ਹਜੇ ਵੀ 1.69% ਨੋਟ ਲੋਕਾਂ ਦੇ ਕੋਲ ਨੇ। ਔਰ ਇਹਨਾਂ ਨੋਟਾਂ ਨੂੰ ਹਜੇ ਵੀ ਕਈ ਜਗ੍ਹਾ ਤੇ ਚਲਾਇਆ ਜਾਂਦਾ ਹੈ ਔਰ ਇਹਨਾਂ ਨੋਟਾਂ ਨੂੰ ਵਾਪਸ ਕਰਨ ਲਈ RBI ਦੇ ਵੱਲੋਂ ਗਾਈਡਲਾਈਨ ਵੀ ਜਾਰੀ ਕੀਤੀਆਂ ਗਈਆਂ ਨੇ ਕਿ ਤੁਸੀਂ ਇਸ ਨੋਟ ਨੂੰ ਬਦਲਾ ਸਕਦੇ ਹੋ। ਦੱਸ ਦਈਏ ਕਿ ਜੇਕਰ ਤੁਹਾਡੇ ਕੋਲ ਵੀ 2000 ਦਾ ਨੋਟ ਆ ਤਾਂ ਫਿਰ ਤੁਸੀਂ RBI ਦੇ 19 ਖੇਤਰੀ ਜੋ ਦਫ਼ਤਰ ਨੇ ਉਹਨਾਂ ਦੇ ਵਿੱਚ ਜਾ ਕੇ ਇਹਨਾਂ ਨੋਟਾਂ ਨੂੰ ਬਦਲਾ ਸਕਦੇ ਹੋ। ਇਹਨਾਂ ਜੋ ਖੇਤਰੀ ਦਫ਼ਤਰ ਨੇ ਇਹਨਾਂ ਦੇ ਵਿੱਚ ਇਹਨਾਂ ਨੋਟਾਂ ਨੂੰ ਸਵੀਕਾਰ ਕੀਤਾ ਜਾਂਦਾ ਹੈ ਔਰ ਤੁਸੀਂ ਨੋਟ ਆਪਣੇ ਬੈਂਕ ਖਾਤਿਆਂ ਦੇ ਵਿੱਚ ਜਾ ਕੇ ਜਮ੍ਹਾਂ ਕਰਵਾ ਸਕਦੇ ਹੋ। ਜੇਕਰ ਤੁਸੀਂ ਦੂਰ ਦੁਰਾਡੇ ਇਹਨਾਂ ਦਫ਼ਤਰਾਂ ਤੋਂ ਰਹਿੰਦੇ ਹੋ ਤਾਂ ਤੁਸੀਂ ਆਪਣੇ ਡਾਕਘਰ ਰਾਹੀਂ ਵੀ ਨੋਟ ਭੇਜ ਕੇ RBI ਦੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਵਾ ਸਕਦੇ ਹੋ। ਯਾਨੀ ਕਿ ਜੇਕਰ ਤੁਸੀਂ 2000 ਦੇ ਨੋਟ ਬਦਲਾਉਣਾ ਚਾਹੁੰਦੇ ਹੋ, ਜੇਕਰ ਉਸ ਸਮੇਂ ਜਦੋਂ ਇਹ ਨੋਟ ਬੰਦ ਕੀਤੇ ਗਏ ਸੀ ਤੁਸੀਂ ਇਹ ਨੋਟ ਨਹੀਂ ਬਦਲਾ ਸਕੇ, ਤਾਂ ਹਜੇ ਵੀ ਮੌਕਾ ਹੈ, ਤੁਸੀਂ RBI ਦੇ ਜੋ ਲੋਕਲ ਦਫ਼ਤਰ ਨੇ ਉਹਨਾਂ ਦੇ ਵਿੱਚ ਜਾ ਕੇ ਇਹਨਾਂ ਨੋਟਾਂ ਨੂੰ ਬਦਲਾ ਸਕਦੇ ਹੋ। ਤਾਂ ਇਸ ਤੋਂ ਪਹਿਲਾਂ ਤੁਸੀਂ ਜੇਕਰ ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਆਸ-ਪਾਸ RBI ਦਾ ਕੋਈ ਦਫ਼ਤਰ ਹੈ ਤਾਂ ਤੁਸੀਂ ਪਹਿਲਾਂ ਇੰਟਰਨੈਟ ਤੇ ਸਰਚ ਵੀ ਕਰ ਸਕਦੇ ਹੋ ਕਿ ਤੁਹਾਡੇ ਨੇੜੇ ਤੇੜੇ RBI ਦਾ ਲੋਕਲ ਜੋ ਆਫਿਸ ਹੈ ਉਹ ਕਿੱਥੇ ਹੈ। ਜੇਕਰ ਉਸ ਆਫਿਸ ਤੱਕ ਤੁਹਾਡੀ ਪਹੁੰਚ ਨਹੀਂ ਹੈ, ਜੇਕਰ ਥੋੜਾ ਦੂਰ ਹੈ, ਤਾਂ ਤੁਸੀਂ ਫਿਰ ਡਾਕ ਘਰ ਰਾਹੀਂ ਵੀ ਇਹ ਨੋਟ ਪਹੁੰਚਾ ਸਕਦੇ ਹੋ। ਤਾਂ RBI ਦੇ ਦਫ਼ਤਰਾਂ ਦੇ ਵਿੱਚ ਇਹਨਾਂ ਨੋਟਾਂ ਨੂੰ ਇਸ ਤਰੀਕੇ ਦੇ ਨਾਲ ਵੀ ਜਮ੍ਹਾਂ ਕਰਵਾਇਆ ਜਾ ਸਕਦਾ ਹੈ। ਤਾਂ RBI ਦੇ ਜਿਹੜੇ 19 ਸ਼ਹਿਰਾਂ ਦੇ ਵਿੱਚ ਇਹ ਸੇਵਾ ਉਪਲਬਧ ਕਰਵਾਈ ਹੈ, ਉਹਨਾਂ ਦੇ ਵਿੱਚ ਅਹਿਮਦਾਬਾਦ, ਬੈਂਗਲੁਰੂ, ਬੇਲਾਪੁਰ, ਭੋਪਾਲ, ਭੁਵਨੇਸ਼ਵਰ, ਚੰਡੀਗੜ੍ਹ, ਚੇਨਈ, ਗੁਹਾਟੀ, ਹੈਦਰਾਬਾਦ, ਜੈਪੁਰ, ਜੰਮੂ, ਕਾਨਪੁਰ, ਕੋਲਕਾਤਾ, ਲਖਨਊ, ਮੁੰਬਈ, ਨਾਗਪੁਰ, ਨਵੀਂ ਦਿੱਲੀ, ਪਟਨਾ ਅਤੇ ਤਿਰੂਵਨੰਤਪੁਰਮ। ਇਹ ਉਹ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ RBI ਦੇ ਦਫ਼ਤਰ ਮੌਜੂਦ ਨੇ, ਜਿਨ੍ਹਾਂ ਦਫ਼ਤਰਾਂ ਦੇ ਵਿੱਚ ਜਾ ਕੇ ਤੁਸੀਂ ਆਪਣੇ ਨੋਟ ਜਮ੍ਹਾਂ ਕਰਵਾ ਸਕਦੇ ਹੋ। ਔਰ ਜੇਕਰ ਤੁਸੀਂ ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੀ ਸਟੇਟ ਦੇ ਵਿੱਚ ਇਹ ਦਫ਼ਤਰ ਨਹੀਂ ਹੈ, ਤਾਂ ਫਿਰ ਤੁਸੀਂ ਆਪਣੇ ਕਿਸੇ ਨੇੜਲੇ ਸਟੇਟ ਦੇ ਵਿੱਚ ਵੀ ਇਹ ਨੋਟ ਜਮ੍ਹਾਂ ਕਰਵਾ ਸਕਦੇ ਹੋ। ਡਾਕਘਰ ਰਾਹੀਂ ਤੁਹਾਨੂੰ ਇਹ ਨੋਟ ਉੱਥੇ ਭਿਜਵਾਉਣੇ ਪੈਣਗੇ ਜਾਂ ਫਿਰ ਤੁਸੀਂ ਖੁਦ ਵੀ ਜਾ ਕੇ ਉੱਥੇ ਇਹ ਨੋਟ ਜਮ੍ਹਾਂ ਕਰਵਾ ਸਕਦੇ ਹੋ, ਜਿਸ ਨੂੰ ਬਾਅਦ ਦੇ ਵਿੱਚ ਬਦਲ ਕੇ ਤੁਹਾਨੂੰ ਦੂਸਰੀ ਕਰੰਸੀ ਜੋ ਕਿ ਚਲਨ ਦੇ ਵਿੱਚ ਹੈ, ਉਹ ਮਿਲ ਜਾਵੇਗੀ। ਤਾਂ ਦੱਸ ਦਈਏ ਕਿ 2 ਸਾਲ ਪਹਿਲਾਂ RBI ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ 2000 ਦੇ ਨੋਟ ਬੰਦ ਕੀਤੇ ਜਾ ਰਹੇ ਨੇ। ਉਸ ਤੋਂ ਬਾਅਦ ਬੈਂਕਾਂ ਦੇ ਵਿੱਚ ਲਾਈਨਾਂ ਦੇਖਣ ਨੂੰ ਮਿਲੀਆਂ ਸੀ, ਲੋਕਾਂ ਦੇ ਵੱਲੋਂ ਇਹ ਨੋਟ ਬਦਲਾਏ ਗਏ ਸੀ। ਪਰ ਹੁਣ ਜੋ ਗਾਈਡਲਾਈਨ ਸਾਹਮਣੇ ਆ ਰਹੀਆਂ ਨੇ ਕਿ ਹਜੇ ਵੀ ਇਹ 6000 ਕਰੋੜ ਤੋਂ ਜ਼ਿਆਦਾ ਨੋਟ ਨੇ ਜੋ ਲੋਕਾਂ ਦੇ ਕੋਲ ਮੌਜੂਦ ਨੇ। ਹੋ ਸਕਦਾ ਹੈ ਕਿ ਲੋਕਾਂ ਦੇ ਵੱਲੋਂ, ਖਾਸ ਤੌਰ ਤੇ ਅਮੀਰ ਲੋਕਾਂ ਦੇ ਵੱਲੋਂ ਇਸ ਨੂੰ ਕਾਲੇ ਧਨ ਦੇ ਰੂਪ ਦੇ ਵਿੱਚ ਵੀ ਜਮ੍ਹਾਂ ਕੀਤਾ ਗਿਆ ਹੋਵੇ, ਤਾਂ ਕਰਕੇ ਇਹ ਨੋਟ ਬਦਲਾਉਣੇ ਰਹਿ ਗਏ। ਪਰ ਹੁਣ ਇਹ ਨੋਟ ਬਦਲਾਉਣ ਲਈ RBI ਦੇ ਵੱਲੋਂ ਗਾਈਡਲਾਈਨ ਜਾਰੀ ਕੀਤੀ ਗਈ ਹੈ। ਤੁਹਾਡੇ ਕੋਲ ਜੇਕਰ ਇਹ ਜਾਇਜ਼ ਨੋਟ ਹੈਗੇ ਨੇ, ਤਾਂ ਫਿਰ ਤੁਸੀਂ ਇਹਨਾਂ ਨੂੰ RBI ਦੇ ਦਫ਼ਤਰਾਂ ਦੇ ਵਿੱਚ ਜਾ ਕੇ ਐਕਸਚੇਂਜ ਕਰਵਾ ਸਕਦੇ ਹੋ ਜਾਂ ਫਿਰ ਡਾਕਘਰ ਰਾਹੀਂ ਪੋਸਟ ਕਰਕੇ ਇਹ ਨੋਟ RBI ਦੇ ਦਫ਼ਤਰਾਂ ਦੇ ਵਿੱਚ ਪਹੁੰਚਾ ਸਕਦੇ ਹੋ।